ਫਿਰ ਕਹਿੰਦੇ ਨਹੀਂ ਤਰਾਇ ਨਹੀਂ ਤੀ ਉੱਪਰ ਉੱਠ ਕੇ ਆ ਕੰਮ ਤੇ ਸਾਨੂੰ ਥੱਲੇ ਲਈ ਨਹੀਂ ਫਿਰ ਤੇ ਸਾਨੂੰ ਵੀ ਠਾ ਲੋ ਤਾਂ ਫਿਰ ਐਨਾ ਗੱਲਾਂ ਕਰਕੇ ਉਹ ਮੈਨੂੰ ਲੱਗਦੇ ਨੇ ਬਸ ਇਹ ਤਾਂ ਬੋੜਾ ਸੱਚ ਬੋਲਦਾ ਯਾਰ ਮੈਂ ਬੋਲੂਗਾ ਮੈਂ ਤਾਂ ਮੈਨੂੰ ਬੋਲੂ ਸੋ ਇਸ ਕਰਕੇ ਦੁੱਖ ਉਸ ਵੇਲੇ ਹੁੰਦਾ ਨਾ ਜਦੋਂ ਜਨਤਾ ਮਰਨ ਭਰਤਾ ਤੇ ਭੁਖੜ ਤਾਲਾਂ ਤੇ ਬੈਠੀ ਹੋਵੇ ਜਨਤਾ ਧਰਨਿਆਂ ਤੇ ਬੈਠੀ ਹੋਵੇ ਤੇ ਇਹ ਇਹਨਾਂ ਦੇ ਗੁਰਚਰਲੇ ਉਡਾਈ ਜਾਂਦੇ ਹੋਣ ਇਹਨਾਂ ਦੀ ਵੀਡੀਓ ਇਹੋ ਜਿਹੀ ਆਉਂਦੀ ਹੁਣ ਫਿਰ ਲੋਕਾਂ ਨੂੰ ਦੁੱਖ ਹੁੰਦਾ ਮਹਾਤਮਾ ਗਾਂਧੀ ਜੀ ਉਹਨਾਂ ਕੋਲੇ ਕੁਰਤੀਆਂ ਦੀ ਕਮੀ ਨਹੀਂ ਸੀ ਮੇਰੇ ਕੋਈ ਕੁਰਤੇ ਨਹੀਂ ਹੈਗੇ ਸੀ ਟਾਟਾਜ਼ ਬਿਰਲਾ ਜੋ ਉਸ ਵੇਲੇ ਬਹੁਤ ਫੰਡਿੰਗ ਕਰਦੇ ਸੀਗੇ ਆਜ਼ਾਦੀ ਦੇ ਸੰਘਰਸ਼ ਬਰ ਮਹਾਤਮਾ ਗਾਂਧੀ ਨੂੰ ਪਤਾ ਸੀ ਨਾ ਜੀ ਕਿ 80% ਦੇਸ਼ਵਾਸੀਆਂ ਦੇ ਤੰਨ ਤੇ ਕਪੜਾ ਹੈ ਨਹੀਂ ਤਾਂ ਉਹਨਾਂ ਨੇ ਆਪਣਾ ਕੁਰਤਾ ਉਤਾਰ ਦਿੱਤਾ ਸੀ ਕਿ ਇਹ ਸਿੰਬੋਲਿਕ ਮੈਸੇਜ ਦਿੱਤਾ ਵੀ ਅਸੀਂ ਵੀ ਤੁਹਾਡੇ ਵਰਗਿਆਂ ਕੋਈ ਗੱਲ ਨਹੀਂ ਸੁੱਕਾ ਟੁਕੜੇ ਜੇ ਤੁਸੀਂ ਲੋਕਾਂ ਦਾ ਦੁੱਖ ਹਸਾਰ ਨਹੀਂ ਸਕਦੇ ਉਹਨਾਂ ਦੁੱਖ ਦੁੱਖ ਵਰਗਾ ਮੂੰਹ ਤਾਂ ਬਣਾ ਲਓ ਵੀ ਹਾਂ ਯਾਰ ਤੁਹਾਡੇ ਨਾਲ ਜੇ ਖੁਸ਼ੀ ਨਹੀਂ ਦੇ ਸਕਦੇ ਘਟੁ ਘਟ ਤੰਗਤਾ ਨਾ ਕਰੋ ਸੋ ਇਸ ਕਰਕੇ ਮੈਂ ਬਹੁਤ ਅਬਜ਼ਰਵ ਕਰਦਾ ਚੀਜ਼ਾਂ ਨੂੰ ਰੋਜ਼ ਪਰ ਤੁਸੀਂ ਵੀ ਬਹੁਤ ਅਬਜ਼ਰਵ ਕਰਦੇ ਆ ਪਬਲਿਕ ਬਹੁਤ ਵੱਡੀ ਹੈ ਜੀ ਤੁਸੀਂ ਵੀ ਜਦੋਂ ਆਉਣਗੇ ਤੁਹਾਡੇ ਕੋਲ ਤੁਸੀਂ ਪੁੱਛੋਗੇ ਭਾਈ ਵੀ ਐਨੇ ਸਾਲ ਤਾਂ ਤੁਹਾਡੇ ਟੈਨਰ ਚ ਲੰਘ ਗਏ ਸਾਡੇ ਉਦੋਂ ਕਿਉਂ ਨਹੀਂ ਹੋਇਆ ਫਿਰ ਕੰਮ ਇਹ ਕਈਆਂ ਦਾ ਕੰਮ ਹੀ ਇਹ ਹੈ ਟੜਕੀ ਉੱਠ ਕੇ ਮੈਨੂੰ ਗੱਲ ਦੇਣ ਲੱਗ ਜਾਂਦੇ ਮੈਂ ਪਤਾ ਨਹੀਂ ਕੀ ਮਾੜਾ ਕਰਦਾ ਮੈਂ ਤਾਂ ਪੜਦਾ ਤੜਕੀ ਉੱਠ ਕੇ ਚੱਲੋ ਜੀ ਮੈਨੂੰ ਗਾਲਾਂ ਅੱਛਾ ਚਲੋ ਦੇ ਦੇ ਦਿਨ ਦੇਜੋ ਕੀ ਫਰਕ ਪੈਂਦਾ ਜੇ ਉਖੜੀ ਜਿ ਸਰ ਦਿੱਤਾ ਫਿਰ ਮੋਲਿਆਂ ਦਾ ਕੀ ਡਰ ਠੀਕ ਹੈ ਨਾ ਜਿੰਨੇ ਚਿਰ ਪਬਲਿਕ ਜਿੰਨੇ ਚਿਰ ਲੋਕ ਜਿੰਨੇ ਚਿਰ ਪੰਜਾਬੀ ਮੇਰੇ ਨਾਲ ਨੇ ਮੈਨੂੰ ਕੋਈ ਇਹਦੇ ਨਾਲ ਪਰੇ ਕਰੀ ਬੰਦਾ ਜੋ ਮਰਜੀ ਕਹੀਓ ਇਹ ਤਾਈਓ ਹੀ ਕੱਢਦੇ ਗਾਲਾਂ ਜਾਂ ਮੈਨੂੰ ਮਾੜਾ ਚੰਗਾ ਬੋਲਦੇ ਆ ਵੀ ਜਿਹੜੀਆਂ ਕੁਰਸੀਆਂ ਇਹਨਾਂ ਦੇ ਤੀਆਂ ਪੁੱਤਾਂ ਕੋਲੇ ਹੋਣੀਆਂ ਚਾਹੀਦੀਆਂ ਸੀ ਉਹ ਸਾਡੇ ਕੋਲੇ ਆ ਗਿਆ ਬਸ ਆ ਹੀ ਫਰਕ ਹੈ ਬਸ ਇਹਨਾਂ ਨੂੰ ਬੇ ਕਿਉਂ ਬੈਗੇ ਯਾਰ ਇਹ ਇਹ ਤਾਂ ਸਾਡੇ ਤੀਆਂ ਪੁੱਤਾਂ ਵਾਸਤੇ ਰਿਜ਼ਰਵ ਰੱਖੀਆਂ ਹੋਈਆਂ ਸੀ ਗਾਂਹ ਪੁੱਤ ਪਤੀਜੇ ਸੌਲੇ ਜੀਜੇ ਪਾਉਂ ਦੀ ਗੋਹ ਚੱਲੀ ਜਾਂਦਾ ਕੋਮ ਅਪਤਾ ਹੱਥ ਖੜੇ ਕਰਤੇ ਸੀਗੇ ਪਬਲਿਕ ਦੇ ਤਾਂ ਵੀ ਇਹੀ ਆਇਆ ਕਰਨਗੇ ਬਸ ਵੀ ਹੰਕਾਰ ਇਹ ਕਿ ਇਹਹੀ ਆਉਂਦੇ ਹੁੰਦੇ ਨੇ ਇਹੀ ਆਇਆ ਕਰਨਗੇ ਚਲੋ ਪ੍ਰਮਾਤਮਾ ਨੇ ਮੇਰੇ ਵਰਗੇ ਨੂੰ ਸਮੱਤ ਪੱਖਤੀ ਕਰ ਚਲੋ ਯਾਰ ਕੁਝ ਮੈਂ ਵੀ ਆਦਾ ਕਰੀ ਛੱਡ ਕੇ ਆਇਆ ਜੀ ਮੈਂ ਪੈਸੇ ਕਮਾਉਣੇ ਉਹ ਤੇ ਮੈਂ ਉਧਰ ਬਥੇਰੇ ਕਮਾਈ ਜਾਂਦਾ ਸੀ ਮੈਨੂੰ ਕੀ ਲੋੜ ਸੀ ਨਾਲੇ ਨਾਲੇ ਮੈਨੂੰ ਇਹ ਇਹੀ ਪੈਸੇ ਦਿੰਦੇ ਸੀ ਇਹੀ ਤਾੜੀਆਂ ਮਾਰਦੇ ਸੀ ਤੇ ਨਾਲੇ ਬੱਲੇ ਬੱਲੇ ਉਹੀ ਚੈਨਲ ਜਦੋਂ ਮੈਂ ਆਉਂਦਾ ਸੀ ਉਹੀ ਚਿੱਟੀ ਵੀ ਚੈਨਲ ਕਹਿੰਦਾ ਹੁੰਦਾ ਸੀ ਭਗਵੰਤ ਮਾਨ ਪੰਜਾਬ ਦੀ ਸ਼ਾਨ ਹੁਣ ਉਹੀ ਚੈਨਲ ਕਹਿੰਦਾ ਇਹ ਬੰਦਾ ਹੀ ਬਹੁਤ ਮਾੜਾ ਹੈ ਬਹੁਤ ਬੰਦਾ ਮਾੜਾ ਹੈ ਕਿਉਂਕਿ ਮੈਂ ਉਹਦੇ ਉਹਨਾਂ ਦੇ ਕੁਰਸੀਆਂ ਨੂੰ ਖਤਰਾ ਨਹੀਂ ਸੀ ਨਾ ਸਮਝ ਗਾਉਂਗੇ ਕਿਹੜਾ ਚੈਨਲ ਹੈ ਹੋਊ ਤੇ ਕੜਵੀ ਹੋਣੇ ਉਹ ਦਿਖਾਉਣੇ ਨਹੀਂ ਇਹ ਨਹੀਂ ਦਿਖਾਉਂਦੇ ਇਹ ਕੱਟ ਦੇਣਗੇ ਇਹ ਕੱਟ ਦੋ ਇਹ ਕੱਟ ਦੋ ਜੇ ਥੋੜਾ ਜਿਆਦਾ ਸੱਚਾ ਕੱਟ ਦੋ ਸੋ ਪਤਾ ਕੀ ਹੈ ਜਿਹੜਾ ਸੁਨਿਆਰਾ ਉਹ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਸਕਦਾ ਪਰ ਤਾਂਬੇ ਤੇ ਪਿੱਤਲ ਨੂੰ ਸੋਨਾ ਨਹੀਂ ਬਣਾ ਸਕਦਾ ਬਥੇਰੇ ਤਰੀਫ ਕਰਕੇ ਦੇਖ ਲਈ ਉਹਨਾਂ ਨੇ ਆਪਦੇ ਮਾਲਕਾਂ ਦੀ ਉਹ ਚੈਨਲ ਵਾਲੇ ਨੇ ਨਹੀਂ ਬਣਾ ਸਕਿਆ ਕੋਈ ਕੁਝ ਕੋਈ ਜਦੋਂ ਕਾਬਲੀਅਤ ਹੀ ਹੈ ਨਹੀਂ ਕੀ ਕਰੀਏ ਫਿਰ ਉਹਨੂੰ ਬਥੇਰੇ ਲੇਖ ਲਿਖ ਕੇ ਦੇਖ ਲਈ ਖਵਾਰਾਂ ਨੇ ਆਹਾ ਆਹਾ ਇਹ ਹੀ ਆਉਣਗੇ ਹੁਣ ਤਾਂ 25 ਸਾਲ ਪਤਾ ਨਹੀਂ ਕਿ ਅੱਜ 25 ਬੰਦੇ ਆਏ ਨਹੀਂ ਭਾਈ ਅੱਜ 25 ਬੰਦੇ ਹੈ ਨਹੀਂ ਇਹ ਕੁਦਰਤ ਹੈ ਜੀ ਪਰਮਾਤਮਾ ਉਹ ਨੂੰ ਸਮਝ ਦੇ ਕੱਕ ਰਹੀਏ ਉਹ ਕਹਿੰਦੇ ਰੱਬ ਕੀ ਹੈ ਉਹਦੇ ਨਾਲ ਤਾਂ ਮੱਥਾ ਲਾਈ ਬੈਠੇ ਨੇ ਫਿਰ ਉਹ ਦਖਾਣਦਾ ਰੱਬ ਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਣ ਦੀ ਬਹੁਤ ਬਰੀਕ ਹੈ ਜੀ ਨੱਕ ਸੋਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਪਰ ਮੱਤ ਵੱਜਣ ਦੀ ਪਤਾ ਨਹੀਂ ਕੀ ਹੋ ਜਾਂਦਾ ਕੁਦਰਤੀ ਪਰ ਲੋਕ ਕੱਪੇ ਕਹਿਣ ਲੱਗੇ ਚੰਗਾ ਭਲਾ ਘਰ ਸੀ ਯਾਰ ਦੇਖ ਲੈ ਦਿਨਾਂ ਚ ਉੱਜੜ ਗਿਆ ਆਪਾਂ ਪਿੰਡਾਂ 'ਚ ਵੀ ਆਪਾਂ ਕਹਿੰਦੇ ਰਹਿੰਦੇ ਦੇਖਦੇ ਹਾਂ ਕੋਈ ਮਾੜਾ ਮਾੜੀ ਲਾ ਦੇ ਨਿਕਲਿਆ ਵੇ ਵੇ ਕਿੰਨਾ ਵਧੀਆ ਘਰ ਸੀ ਦਿਖ ਲੱ ਦਿਨਾਂ ਚ ਯਾਰਤਾ ਬਈ ਮਤ ਵੱਜ ਜਾਂਦੀ ਹੈ ਫਿਰ ਜੇ ਤੁਸੀਂ ਅੱਜ ਨਵੀਆਂ ਨੌਕਰੀਆਂ ਲੈ ਕੇ ਚੱਲੇ ਹੋ ਜਦੋਂ ਤੁਹਾਡੇ ਕੋਲੇ ਕੋਈ ਬੰਦਾ ਆਊਗਾ ਕਿਸੇ ਵੀ ਪੋਸਟ ਤੇ ਬੈਠੇ ਹੋਗੇ ਬੜੀ ਉਮੀਦ ਨਾਲ ਆਊਗਾ ਕੋਈ ਤੁਹਾਡੇ ਉਸ ਫਾਰਮ ਤੇ ਸਾਈਨ ਕਰਨ ਨਾਲ ਜਾਂ ਤੁਹਾਡੇ ਉਹਨੂੰ ਕੋਈ ਆਪ ਦੇ ਦਸਤਕਾ ਨਾਲ ਜਾਂ ਮੋਹਰ ਲਾ ਕੇ ਕੀ ਪਤਾ ਉਹਦੀ ਜ਼ਿੰਦਗੀ ਚ ਕਿੱਡਾ ਵੱਡਾ ਬਦਲਾਅ ਆ ਸਕਦਾ ਹੈ ਉਹ ਜਲਦੀ ਕੀ ਬਣਦਾ ਸਾਦੀ ਕੰਮ ਛੋਟਾ ਵੱਡਾ ਨਹੀਂ ਹੁੰਦਾ ਕੋਈ ਸਭ ਦੀ ਇਮਹੀਅਤ ਵੀ ਬਣਾਉਣੀ ਹੈ ਦਫਤਰ ਚ ਇਹ ਨਹੀਂ ਹੈਗਾ ਵੀ ਆਏ ਤੇ ਗਏ 9 ਤੋਂ 5 1 ਵਜੇ ਲੰਚ ਸ਼ੁਰੂ ਹੋ ਗਿਆ 3 ਵਜੇ ਤੱਕ ਲੰਚ ਚੱਲਿਆ ਪੌਣੇ 4 ਵਜੇ ਤੱਕ ਤੀਲੀ ਜੀ 4:00 ਵਜੇ ਕਹਿੰਨੇ ਚਾਹ ਪੀ ਲਈਏ ਘੜਜੋ 4 ਘੰਟੇ ਤਨੂੰ ਘੰਟੇ ਰੋਟੀ ਖਾਈ ਜਾਣੀ ਲੋਕ ਉੱਥੇ ਬੈਠੇ ਬੈਠੇ ਰਹਿੰਦੇ ਆ ਯਾਰ ਖਾਣੇ ਯਾਰ ਠੀਕ ਹੈ ਨਾ ਤਾਂ ਹੀ ਉਹ ਅਸੀਂ ਟਾਈਮ ਚੇਂਜ ਕਰਕੇ ਦੇਖਿਆ ਸੀ ਕਿ ਰੋਟੀ ਘਰੂ ਖਾ ਕੇ ਲੈ ਚਲ ਜਾ ਕੋਈ ਨਹੀਂ ਵੀ ਉਹ ਜਿਹੜਾ ਦੋ ਤਿੰਨ ਘੰਟੇ ਬੱਜ ਜਾਣ ਕਾਮਯਾਬ ਸੀ ਤਰੀਕਾ ਉਹ ਸੋ ਪਬਲਿਕ ਜਿਹੜੀ ਆ ਉਹਨੂੰ ਪ੍ਰੇਫਰ ਕਰੋਗੇ ਤਾਂ ਲੋਕੀ ਦੁਆਵਾਂ ਦੇਣਗੇ ਦੋ ਕਿਸਮ ਦੇ ਬੰਦੇ ਹੁੰਦੇ ਆ ਜੀ ਜਾਂ ਤਾਂ ਇਹ ਇੱਕ ਜਦੋਂ ਦੁਨੀਆ ਤੋਂ ਜਾਣ ਦੁਨੀਆ ਤੋਂ ਹਰੇਕ ਨੇ ਜਾਣਾਂ ਜਾਦਾ ਲੋਕ ਇਹ ਕਹਿੰਦੇ ਆ ਸ਼ੁਕਰ ਆ ਯਾਰ ਬੰਦਾ ਵਧੀਆ ਨਹੀਂ ਸੀ ਚਲੋ ਬਲਾ ਲਿਆ ਰੱਬ ਨੇ ਕਈ ਇਹ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਤੇ ਮਤਲਬ ਲੋਕ ਕਹਿੰਦੇ ਨੇ ਯਾਰ ਆ ਤਾਂ ਰੱਬ ਨੇ ਵੀ ਜ਼ੁਲਮ ਕੀਤਾ ਇਹੋ ਜਿਹੇ ਬੰਦੇ ਨਹੀਂ ਜਾਣੇ ਚਾਹੀਦੇ ਸੀ ਐਦਾਂ ਹੀ ਮਲਾਜ਼ਮ ਹੁੰਦੇ ਆ ਕਈ ਮਲਾਜ਼ਮਾਂ ਬਾਰੇ ਇਹ ਹੁੰਦਾ ਯਾਰ ਵੀ ਸ਼ੁਕਰ ਹੈ ਦੀ ਬਦਲੀ ਹੋ ਗਈ ਯਾਰ ਇੱਥੋਂ ਬੜਾ ਇਹਨੇ ਖੂਨ ਚੂਸਿਆ ਯਾਰ 5 ਸਾਲ ਇੱਥੇ ਕਈਆਂ ਬਾਰੇ ਜਦੋਂ ਬਦਲੀ ਹੋ ਜੇ ਧਰਨੇ ਦਿੰਦੇ ਆ ਲੋਕ ਵੀ ਨਾ ਨਾ ਇੰਨਾ ਬਦਲੋ ਜੀ ਇਹ ਬੰਦਾ ਬਹੁਬਦੀ ਦੇਖ ਲਓ ਹੁਣ ਕਿਹੜਾ ਬਣਨਾ ਥੋੜੇ ਤੇ ਸੋ ਇਸ ਕਰਕੇ ਆਪ ਦੀ ਅਹਿਮੀਅਤ ਜ਼ਰੂਰ ਬਣਾਓ ਦਫ਼ਤਰ ਚ ਕਿ ਤੁਹਾਡਾ ਇੱਕ ਤੁਹਾਡੇ ਬਿਨਾ ਸਰੇ ਨਾ ਐਲਨ ਐਲਨ ਮਸਕ ਜਿਹੜਾ ਦੁਨੀਆ ਦਾ ਅਮੀਰ ਬੰਦਾ ਹੈ ਉਹਦੇ ਦਫ਼ਤਰ ਚ ਇੱਕ ਗੋਰੀ ਕੰਮ ਕਰਦੀ ਸੀ ਅਸਤੀਫਾ ਦੇਣ ਆ ਗਈ ਕਹਿੰਦੀ ਜੀ ਮੈਂ ਰਿਜਾਇਨ ਕਰਨਾ ਉਹ ਕਹਿੰਦਾ ਵੀ ਕਿ ਤੇ ਕੰਮ ਕਰਦੀ ਹੈ ਕਹਿੰਦੇ ਮੈਂ ਹੈੱਡ ਆਫਿਸ ਕੰਮ ਕਰਦੀ ਅਚਕੀਨਾ ਹੈ ਕੋਈ ਨਹੀਂ ਕਹਿੰਦਾ ਰੱਖ ਦੇ ਉਹਨੂੰ 1 ਲੱਖ ਡਾਲਰ ਦਾ ਚੈੱਕ ਕੱਟ ਕੇ ਦੇਦਾ ਕਹਿੰਦਾ ਦੁਨੀਆ ਦਾ ਟੂਰ ਲਾਇਆ ਫਿਰ ਸੋਚਦਾ ਮੈਂ ਤੇਰੇ ਤਸੀਫੇ ਵਰੇ ਉਹਨੇ ਅਖਿਆ ਲਿਆ ਕੰਮ ਬਣ ਗਿਆ ਨਾਲ ਤਸੀਫਾ ਹੋ ਗਿਆ ਨਾਲੇ ਲੱਖ ਰੁਪਏ ਡਾਲਰ ਮਿਲ ਗਿਆ ਦੁਨੀਆ ਘੁੰਮਿਆ ਨੇ ਗਈ ਘੁੰਮਣ 1.5 ਤੋਂ 2 ਮਹੀਨਿਆਂ ਬਾਅਦ ਆ ਗਈ ਕਹਿੰਦੀ ਮੈਂ ਉਹੀ ਆ ਜਿਹੜੀ ਦੁਨੀਆ ਘੁੰਮਣ ਭੇਜੀ ਸੀ ਤੁਸੀਂ ਤੇ ਮਰੇ ਸਤੀਫੇ ਦਾ ਕੀ ਬਣਾਈ ਉਹ ਕਹਿੰਦਾ ਇੱਥੇ ਜੇ ਪਿਆ ਸੀ ਹਾਂ ਪਿਆ ਲੈ ਕਹਿੰਦਾ ਅਕਸੈਪਟਡ ਸਵੀਕਾਰ ਉਹ ਕਹਿੰਦੀ ਜੀ ਸਵੀਕਾਰ ਹੀ ਕਰਨਾ ਸੀ ਉਸੇ ਤੇ ਨਹੀਂ ਕਰ ਲੈਂਦੇ ਜੀ ਮੈਨੂੰ ਲੱਖ ਡਾਲਰ ਦਿੱਤਾ ਮੈਂ ਉਧਰ ਘੁੰਮ ਕੇ ਆਈਆਂ ਵੀ ਕੀ ਇਹਦੇ ਨਾਲ ਮੈਨੂੰ ਸਮਝ ਨਹੀਂ ਆਈ ਤੁਹਾਡੇ ਇਸ ਆਈਡੀ ਦੀ ਉਹ ਕਹਿੰਦਾ ਜਦੋਂ ਤੂੰ ਉਸ ਦਿਨ ਸਤੀਫਾ ਦੇਣ ਆਈ ਸੀ ਨਾ ਮੈਨੂੰ ਇਹ ਪਤਾ ਨਹੀਂ ਸੀਗਾ ਕਿ ਮੇਰੇ ਦਫ਼ਤਰ 'ਚ ਤੇਰੀ ਕਿੰਨੀ ਐਹਮियत ਹੈ ਕਹਿੰਦਾ ਮੈਂ ਤੈਨੂੰ ਭੇਜਦਾ ਸਤੀਫਾ ਤੇਰੇ ਰੱਖ ਲਿਆ ਪਰ ਤੈਨੂੰ ਭੇਜਦਾ ਜੇ ਕਹਿੰਦਾ ਤਿੰਨ ਚਾਰ ਦਿਨਾਂ ਚ ਤਤਰਥਲੀ ਮਾਚੀਆ ਦੀ ਦਫ਼ਤਰ ਚ ਮੇਰੇ ਕੋਲੇ ਆਉਂਦੀ ਮੇਰੇ ਦਫ਼ਤਰ ਦੇ ਵੀ ਉਹ ਚਾਰ ਪੰਜ ਦਿਨ ਤੋਂ ਆਈ ਨਹੀਂ ਜੀ ਉਹ ਸਾਰੀਆਂ ਫਾਈਲਾਂ ਰੁਕੀਆਂ ਪਈਆਂ ਨੇ ਦਫ਼ਤਰ ਦਾ ਸਾਰਾ ਕੰਮ ਰੁਕਿਆ ਪਿਆ ਕਹਿੰਦਾ ਮੈਂ ਤੈਨੂੰ ਚਾਰ ਪੰਜ ਦਿਨਾਂ ਬਾਅਦ ਫੋਨ ਕਰਕੇ ਵਾਪਸ ਬੁਲਾ ਲੈਣਾ ਸੀ ਵੀ ਤੇਰੀ ਤਨਖਾਹ ਬਤਾ ਦਾਂਗੇ ਜਾਂ ਕੁਝ ਵੀ ਤੂੰ ਆ ਜਾ ਵਾਪਸ ਕਹਿੰਦਾ ਪੌਣੇ ਦੋ ਮਹੀਨੇ ਹੋ ਗਏ ਮੈਨੂੰ ਕਿਸੇ ਨੇ ਤੇਰੇ ਬਾਰੇ ਦੱਸਿਆ ਹੀ ਨਹੀਂ ਵੀ ਤੂੰ ਆਈ ਹੈ ਜਾਂ ਨਹੀਂ ਆਈ ਕਹਿੰਦਾ ਭਜੀ ਨજર ਸਰ ਗਿਆ ਹਵਾ ਵੀ ਸਰ ਜੂ ਜਾ ਪਾ ਚਲ ਠੀਕ ਹੈ ਨਾ ਦਫਤਰ ਚ ਇੱਕ ਥੋੜੀ ਐਹਮियत ਹੋਵੇ ਵੀ ਜੇ ਤੁਸੀਂ ਨਾ ਆਵੋ ਤਾਂ ਮਤਲਬ ਦਫਤਰ ਨੂੰ ਲੱਗੇ ਵੀ ਅੱਜ ਕੋਈ ਘਾਟ ਆ ਯਾਰ ਠੀਕ ਹੈ ਨਾ ਸਰ ਤਾਂ ਕਿਸੇ ਵੀ ਨਾ ਵੀ ਜਾਂਦਾ ਐਡਾ ਦੁਨੀਆ ਤਾਂ ਚੱਲੀ ਜਾਣੀ ਆ ਪਰ ਘਟੋ ਘਟੇ ਹੋਵੇ ਜਦੋਂ ਜਿੱਥੇ ਤੇ ਬੈਠੇ ਹੋ ਉਹਦੀ ਐਹਮियत ਉਹਦੇ ਦੀ ਜਿਹੜੀ ਆ ਉਹ ਕਾਇਮ ਰੱਖੋ ਔਰ ਇੱਥੋਂ ਤੋਂ ਨੂੰ ਭੇਜ ਰਿਆਂ ਵੱਖ-ਵੱਖ ਪੰਜਾਬ ਦੇ ਵੱਖ-ਵੱਖ ਸਟੇਸ਼ਨਾਂ ਤੇ ਬਿਨਾਂ ਰਿਸ਼ਵਤੋਂ ਬਿਨਾਂ ਸ਼ਬਾਰਿਸ਼ ਤੋਂ ਇਹੇ ਕੰਮ ਦੀ ਬਿਲਕੁਲ ਇਹੀ ਉਮੀਦ ਲੈ ਕੇ ਕਿ ਜਿੱਥੇ ਜਾ ਕੇ ਕੰਮ ਕਰੋਗੇ ਉੱਥੇ ਵੀ ਆਹੀ ਫਾਰਮੂਲਾ ਲਾਉਂਗੇ ਬਿਨਾ ਸ਼ਿਫਾਰਿਸ਼ ਤੋਂ ਤੇ ਬਿਨਾ ਪੈਸੇ ਤੋਂ ਲੋਕਾਂ ਦੇ ਕੰਮ ਕਰੋਗੇ ਦੁਆਵਾਂ ਮਿਲਣਗੀਆਂ ਔਰ ਦੁਆਵਾਂ ਦਾ ਕਿਸੇ ਵੀ ਕਰੰਸੀ ਮੇ ਕੋਈ ਮੁੱਲ ਨਹੀਂ ਹੁੰਦਾ ਦੁਨੀਆ ਕਿਸੇ ਕਰੰਸੀ ਚ ਦੁਆਵਾਂ ਦਾ ਤੇ ਆਸ਼ੀਰਵਾਦਾਂ ਦਾ ਮੁੱਲ ਨਹੀਂ ਪਿਆ ਹਜੇ ਤੱਕ ਕਿ ਇਹਦਾ ਮੁੱਲ ਕੀ ਹੈ ਕਿਸੇ ਕਰੰਸੀ ਚ ਸੋ ਜਿਹਦੇ ਕੋਲੇ ਇਹੋ ਜੀ ਕਰੰਸੀ ਹੋਵੇ ਫਿਰ ਉਹ ਤੋਂ ਵੱਡਾ ਅਮੀਰ ਵੀ ਹੈ ਨਹੀਂ ਕੋਈ ਸੋ ਬਹੁਤ-ਬਹੁਤ ਤੁਹਾਨੂੰ ਵਧਾਈਆਂ ਇੱਕ ਵਾਰ ਫੇਰ ਪਾਪਾ ਮੁਬਾਰਕਾਂ ਉਹ ਚਸਕ ਸੰਮੋਲਕ 10 10 ਮੇਰੇ ਖਿਆਲ ਚ 10 11 10 11 ਜਿਹੜੇ ਨੇ ਉਹ ਮੈਂ ਆਪਣੇ ਹੱਥੀਂ ਜਿਹੜੇ ਨੇ ਨਿਯੁਕਤੀ ਪੱਤਰ ਦੇ ਦੂੰਗਾ ਬਾਕੀ ਸਾਰੇ ਇੱਥੇ ਬੈਠੇ ਰਹੋ ਇੱਥੋਂ ਹੀ ਸਾਰਿਆਂ ਨੂੰ ਮਿਲਣਗੇ ਕੱਲ ਕੱਲੇ ਨੂੰ ਤੇ ਉਸ ਤੋਂ ਬਾਅਦ ਫਿਰ ਤੁਹਾਡੇ ਅੱਗੇ ਅਗਲੀ ਜ਼ਿੰਦਗੀ ਲਈ ਮਿਲਾਂਗੇ ਲੋਗੋਂ ਕੋ ਅਕਸਰ ਕਹਤੇ ਸੁਨਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे ਲੋਗੋਂ ਕੋ ਅਕਸਰ ਕਹਤੇ ਸੁਨਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤਾਂ ਜਿੰਦਾ ਰਹੇਗੇ ਕਿਸੇ ਨਾ ਕਿਸੇ ਮੋੜ ਤੇ ਮਿਲਦੇ ਰਵਾਂਗੇ ਜਿੱਥੇ ਵੀ ਹੋਵਾਂਗੇ ਕਦੇ ਪਿੰਡ ਚ ਆ ਜੀ ਕੀ ਪਤਾ ਪਿੰਡ ਚ ਆ ਜੀ ਤੁਹਾਡੇ ਕੀ ਪਤਾ ਤੁਹਾਡੇ ਕਦੇ ਦਫਤਰ ਚ ਆ ਜੀ ਯਾਰ ਜਰੂਰ ਕਰਾ ਦਿਓ ਕਿ ਮੈਂ ਉਹੀ ਆ ਜੀ ਉਦਿਆਂ ਵਾਲਾ ਜੀ ਬਸ ਤੈਨੂੰ ਥੈਂਕ ਯੂ ਧੰਨਵਾਦ ਬਹੁਤ ਬਹੁਤ ਬਧਾਈ ਹਮਾਰਾ ਸਰ ਬਹੁਤ ਬਹੁਤ ਸ਼ੁਕਰੀਆ ਜੀ ਪਿਛਲੇ 5-7 ਮਿੰਟ ਜਿਹੜੀ ਤੁਸੀਂ ਹੌਸਲਾ ਫੁਜਾਈ ਚੰਗੇ ਸ਼ਬਦ ਚੰਗੇ ਵਿਚਾਰ ਚੰਗੇ ਖਿਆਲ ਪੇਸ਼ ਕੀਤੇ ਨੇ ਸਭ ਦੇ ਚਿਹਰੇ ਬਹੁਤ ਖੁਸ਼ ਤੇ ਦੇਖਣ ਵਾਲੇ ਸੀ ਜੀ ਇਸ ਤੋਂ ਪਹਿਲਾਂ ਕਿ ਅਸੀਂ ਜਿਹੜੇ ਕੈਂਡੀਡੇਟਸ ਨੂੰ ਸਰ ਨੇ ਕਿਹਾ ਸਿੰਬੋਲਿਕ ਸਰ ਨੇ ਲੈਟਰ ਦੇਣੇ ਨੇ ਉਹਨਾਂ ਦੇ ਮੈਂ ਨਾਮ ਬੋਲ ਰਿਹਾ ਜੀ ਸੀਕੁਐਂਸ ਵਾਈਜ਼ ਆਦਿਓ ਸਰ ਪਹਿਲਾਂ 7 ਜਾਣੇ ਹਾਇਰ ਐਜੂਕੇਸ਼ਨ ਦੇ ਨੇ ਜੀ ਬਲਵਿੰਦਰ ਸਿੰਘ ਚਾਲ ਡਾਕਟਰ ਅਲਕਾ ਕਲਿਆਣ ਸੰਗੀਤਾ ਮੈਦਾਨ ਕੋਰਨਰ ਤੇ ਹੀ ਖੜੇ ਹੋ ਜੀ ਅਸੀਂ ਗਰੁੱਪ ਫੋਟੋ ਕਰਨੀ ਹੈ ਇਸ ਤੋਂ ਬਾਅਦ ਸੰਗੀਤਾ ਮੈਦਾਨ ਨੇਹਾ ਸੇਤੀਆ ਅਮਰਜੀਤ ਕੌਰ ਅਮਨਦੀਪ ਸਿੰਘ ਬੰਗੇਰਾ ਰੁਪਿੰਦਰ ਕੌਰ ਇਸ ਤੋਂ ਬਾਅਦ ਪਿੰਡੂ ਵਿਕਾਸ ਤੇ ਪੰਚਾਇਤ ਮਹਿਕਮੇ ਦੇ ਨੇ ਜੀ ਫਤੇਜੀਤ ਸਿੰਘ करमवीर सिंह गरेवाल सिमरन पाल सिंह राजप्रीत कौर पुण्यता दीमान ਇਹਨਾਂ ਨੂੰ 1 ਸਾਲ ਦੇ ਵਿੱਚ ਦੂਜੀ ਨੌਕਰੀ ਮਿਲੀ ਹੈ ਜੀ। ਇਸ ਤੋਂ ਬਾਅਦ ਸਾਇੰਸ ਟੈਕਨੋਲੋਜੀ ਦੇ ਸ਼ੋਭਕਰਮਨ ਸਿੰਘ ਰੰਧਾਵਾ ਅਮਨ ਜੋਤਕੌਰ ਗੁਰਮੀਤ ਸਿੰਘ ਗਰਮੀਤ ਸਿੰਘ ਇਹਨਾਂ ਸਾਰੇ ਕੈਂਡੀਡੇਟਸ ਨੂੰ ਬੇਨਤੀ ਹੈ ਜੀ ਕਿ ਫਰੰਟ ਤੋਂ ਇੱਕ ਗਰੁੱਪ ਫੋਟੋ ਲਈ ਆਜੋ ਸਰ ਜੀ ਆਪੋ ਆਪਣੀਆਂ ਸੀਟਾਂ ਲੈ ਲਿਓ ਜੀ ਸਰਵਨਨ ਮੈਂ ਬੇਨਤੀ ਕਰਦਾ ਜੀ ਪਿੰਡੂ ਵਿਕਾਸ ਵਿਕਾਸ ਤੇ ਪੰਚਾਇਤ ਮੰਤਰੀ ਸ਼੍ਰੀ ਤਰਨੂਪੀਤ ਸਿੰਘ ਸੌਣ ਜੀ ਨੂੰ ਕਿ ਉਹ ਪ੍ਰੋਗਰਾਮ ਦੇ ਡਾਇਸ ਤੇ ਆ ਕੇ ਵੋਟ ਆਫ ਥੈਂਕਸ ਕਰਨ ਜੀ ਪਰਮ ਸਤਕਾਰਯੋਗ ਗੁਰੂ ਸواری ਗੁਰੂ ਰੂਪੀ ਸਾਹਾ ਸੰਗਤ ਜੀ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਈ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮંચ ਤੇ ਵਿਰਾਜਮਾਨ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਜਿਨ੍ਹਾਂ ਨੇ ਪੰਜਾਬੀਆਂ ਨੂੰ ਬਹੁਤ ਪਿਆਰ ਦਿੱਤਾ ਤੇ ਜਿਨ੍ਹਾਂ ਨੂੰ ਪੰਜਾਬੀਆਂ ਨੇ ਬਹੁਤ ਪਿਆਰ ਦਿੱਤਾ ਮੇਰੀ ਮੁਰਾਦ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਜਿਨ੍ਹਾਂ ਦੀ ਰਹਿਨਮਾਈ ਦੇ ਅੰਦਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਔਰ ਅੱਜ ਦੇ ਇਸ ਸਮਾਗਮ ਦੇ ਵਿੱਚ ਜੋ ਤਕਰੀਬਨ ਤਕਰੀਬਨ 500 ਦੇ ਕਰੀਬ ਅੱਜ ਵੱਖ-ਵੱਖ ਵਿਭਾਗਾਂ ਦੇ ਸਾਡੀਆਂ ਭੈਣਾਂ ਸਾਡੇ ਵੀਰਾਂ ਨੂੰ ਜੋ ਮੁੱਖ ਮੰਤਰੀ ਸਾਹਿਬ ਨੇ ਆਪਣੇ ਹੱਥਾਂ ਦੇ ਨਾਲ ਨਿਯੁਕਤੀ ਪੱਤਰ ਵੰਡੇ ਹੈ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਔਰ ਇਸ ਤੋਂ ਵੀ ਵੱਡੀ ਗੱਲ ਜਿਸ ਤਰ੍ਹਾਂ ਨਾਲ ਮੁੱਖ ਮੰਤਰੀ ਸਾਹਿਬ ਨੇ ਆਪਣੀ ਸਪੀਚ ਦੇ ਦੌਰਾਨ ਤੁਹਾਨੂੰ ਜਿੱਥੇ ਆਪਣੀ ਜ਼ਿੰਦਗੀ ਦੇ ਕੁਝ ਪਲਾਂ ਦੇ ਬਾਰੇ ਚ ਦੱਥਿਆ ਉੱਥੇ ਆਪਾਂ ਨੂੰ ਸੇਧ ਵੀ ਦਿੱਤੀ ਕਿ ਜੀਵਨ ਦੇ ਵਿੱਚ ਆਪਣੀ ਜਿਹੜੀ ਵੈਲਿਊ ਹੈ ਆਪਣੀ ਜਿਹੜੀ ਕਦਰ ਹੈ ਉਹਨਾਂ ਕਦਰਾਂ ਨੂੰ ਉਹਨਾਂ ਕੀਮਤਾਂ ਨੂੰ ਕਿਵੇਂ ਸੰਭਾਲ ਕੇ ਰੱਖਣਾ ਸੋ ਬੜੀ ਆਸ ਤੇ ਉਮੀਦ ਕਰਦੇ ਆਂ ਕਿ ਤੁਸੀਂ ਮੁੱਖ ਮੰਤਰੀ ਸਾਹਿਬ ਦੇ ਜੋ ਇੱਕ ਜ਼ਿੰਦਗੀ ਦੀ ਤੁਹਾਨੂੰ ਸਿੱਖਿਆ ਦਿੱਤੀ ਹੈ ਤੁਸੀਂ ਉਹਨਾਂ ਤੇ ਚੱਲੋਗੇ ਔਰ ਆਪਣੇ ਆਪਣੇ ਵਿਭਾਗਾਂ ਦਾ ਜਿਹੜਾ ਕੰਮ ਹੈ ਬੜੀ ਤਹਾ ਦਿਲ ਦੀ ਇਮਾਨਦਾਰੀ ਤੋਂ ਔਰ ਨਿਸ਼ਠਾ ਦੇ ਨਾਲ ਕਰੋਗੇ ਅੱਜ ਦੇ ਇਸ ਸਮਾਗਮ ਦੇ ਵਿੱਚ ਪਹੁੰਚਣ ਤੇ ਸਤਕਾਰਯੋਗ ਮੁੱਖ ਮੰਤਰੀ ਸਾਹਿਬ ਦਾ ਅਸੀਂ ਤਹਿ ਦਿਲ ਦੀ ਗਹਿਰਾਈ ਤੋਂ ਕੋਟਾਨ ਕੋਟ ਧੰਨਵਾਦ ਕਰਦੇ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਨਮਸਕਾਰ ਬਾਕੀ ਕੈਂਡੀਡੇਟ ਵੀ ਆਪੋ ਆਪਣੀਆਂ ਸੀਟਾਂ ਤੇ ਬੈਠੇ ਰਹਿਣ ਜੀ ਜਾਇਓ ਨਾ ਇਸ ਤੋਂ ਬਾਅਦ ਇਹ ਉਹ ਕਪਲ ਆ ਜੀ ਜਿਨ੍ਹਾਂ ਨੂੰ ਅੱਜ ਨੌਕਰੀ ਮਿਲੀ ਆ ਤੇ ਜਿਹੜੇ ਬਾਹਰ ਕੈਨੇਡਾ ਜਾ ਰਹੇ ਸੀ ਪਰ ਇਹਨਾਂ ਨੇ ਆਪਣਾ ਉਹ ਸੁਪਨਾ ਛੱਡ ਕੇ ਅੱਜ ਪੰਜਾਬ 'ਚ ਨੌਕਰੀ ਕਰਨ ਨੂੰ ਤਰਜੀਹ ਦਿੱਤੀ ਆ ਬਹੁਤ ਬਹੁਤ ਮਿਹਰਬਾਨੀ ਸਰ ਕੈਂਡੀਡੇਟ